ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਹਾਲ ਹੀ ਦੇ ਵਿੱਚ Khan Saab ਦੇ ਪਿਤਾ ਉਹਨਾਂ ਨੂੰ ਸੰਦੀਵੀ ਵਿਛੋੜਾ ਦੇ ਗਏ ਤੇ ਅੱਜ ਇਸ ਪੈਲੇਸ ਦੇ ਵਿੱਚ ਉਹਨਾਂ ਦੀਆਂ ਅੰਤਿਮ ਜੋ ਰਸਮਾਂ ਕੀਤੀਆਂ ਜਾਣਗੀਆਂ। ਲੰਡਨ ਰਿਜ਼ੋਰਟ ਦੇ ਵਿੱਚ Khan Saab ਦੇ ਪਿਤਾ ਦੀਆਂ ਅੱਜ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਤੇਰਾਂ ਅਕਤੂਬਰ ਨੂੰ ਅਚਾਨਕ ਅ, Khan Saab ਦੇ ਪਿਤਾ ਦਾ ਦੇਹਾਂਤ ਹੋ ਗਿਆ। ਅਟੈਕ ਆਉਣ ਦੀ ਵਜ੍ਹਾ ਦੇ ਨਾਲ ਇਕਬਾਲ ਸ- ਅ, ਮੁਹੰਮਦ ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਤੇ ਅੱਜ ਉਹਨਾਂ ਦੀਆਂ ਜੋ ਹੈ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ। ਦੱਸਦੇ ਕਿ ਕੁਝ ਦਿਨ ਪਹਿਲਾਂ ਹੀ Khan Saab ਦੀ ਮਾਤਾ ਸਲਮਾ ਪਰਵੀਨ ਦਾ ਅ, ਦੇਹਾਂਤ ਹੋਇਆ ਸੀ। ਹਜੇ ਉਸ ਦੁੱਖ ਦੇ ਵਿੱਚੋਂ Khan Saab ਉਭਰੇ ਨਹੀਂ ਸਨ ਕਿ ਇਸ ਵਿਚਕਾਰ ਹੀ ਉਹਨਾਂ ਨੂੰ ਇਹ ਦੁੱਖ ਭਰੀ ਖਬਰ ਅ, ਪਤਾ ਚੱਲਦੀ ਹੈ ਕਿ ਉਹਨਾਂ ਦੇ ਪਿਤਾ ਵੀ ਨੇ ਜੋ ਉਹਨਾਂ ਦਾ ਸਾਥ ਛੱਡ ਗਏ ਨੇ। ਸਿਰ ਤੋਂ ਪਿਤਾ ਦਾ ਵੀ ਸਾਇਆ ਉੱਠ ਗਿਆ ਹੈ ਤੇ ਬਹੁਤ ਹੀ ਅ, ਦੁੱਖ ਦੇ ਵਿੱਚ Khan Saab ਨੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ। ਬਹੁਤ ਹੀ ਅ, ਦੁਖੀ ਨੇ ਕਿਉਂਕਿ ਅ, ਮਾਂ-ਬਾਪ ਦਾ ਸਾਥ ਹਮੇਸ਼ਾ ਜ਼ਰੂਰੀ ਹੁੰਦਾ ਹੈ, ਪਰ ਮਾਂ-ਬਾਪ ਹੀ ਜਦੋਂ ਦੁਨੀਆ ਤੇ ਨਾ ਰਹਿਣ ਤਾਂ ਬਹੁਤ ਮੁਸ਼ਕਿਲ ਸਮਾਂ ਹੋ ਜਾਂਦਾ। ਤਾਂ ਇਸ ਵਿਚਕਾਰ ਅ, Khan Saab ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਕਿਉਂਕਿ ਮਾਂ-ਬਾਪ ਦੋਨਾਂ ਦਾ ਹੀ ਜੋ ਸਾਥ ਹੈ ਖਤਮ ਹੋ ਚੁੱਕਿਆ ਤੇ ਅੱਜ ਉਹਨਾਂ ਦੀਆਂ ਇਸ ਪੈਲੇਸ ਦੇ ਵਿੱਚ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ, ਪੰਡਾਲ ਦੋਨਾ। ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਹਾਲ ਹੀ ਦੇ ਵਿੱਚ Khan Saab ਦੇ ਪਿਤਾ ਉਹਨਾਂ ਨੂੰ ਸੰਦੀਵੀ ਵਿਛੋੜਾ ਦੇ ਗਏ ਤੇ ਅੱਜ ਇਸ ਪੈਲੇਸ ਦੇ ਵਿੱਚ ਉਹਨਾਂ ਦੀਆਂ ਅੰਤਿਮ ਜੋ ਰਸਮਾਂ ਕੀਤੀਆਂ ਜਾਣਗੀਆਂ। ਲੰਡਨ ਰਿਜ਼ੋਰਟ ਦੇ ਵਿੱਚ Khan Saab ਦੇ ਪਿਤਾ ਦੀਆਂ ਅੱਜ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਤੇਰਾਂ ਅਕਤੂਬਰ ਨੂੰ ਅਚਾਨਕ ਅ, Khan Saab ਦੇ ਪਿਤਾ ਦਾ ਦੇਹਾਂਤ ਹੋ ਗਿਆ। ਅਟੈਕ ਆਉਣ ਦੀ ਵਜ੍ਹਾ ਦੇ ਨਾਲ ਇਕਬਾਲ ਸ- ਅ, ਮੁਹੰਮਦ ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਤੇ ਅੱਜ ਉਹਨਾਂ ਦੀਆਂ ਜੋ ਹੈ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ। ਦੱਸਦੇ ਕਿ ਕੁਝ ਦਿਨ ਪਹਿਲਾਂ ਹੀ Khan Saab ਦੀ ਮਾਤਾ ਸਲਮਾ ਪਰਵੀਨ ਦਾ ਅ, ਦੇਹਾਂਤ ਹੋਇਆ ਸੀ। ਹਜੇ ਉਸ ਦੁੱਖ ਦੇ ਵਿੱਚੋਂ Khan Saab ਉਭਰੇ ਨਹੀਂ ਸਨ ਕਿ ਇਸ ਵਿਚਕਾਰ ਹੀ ਉਹਨਾਂ ਨੂੰ ਇਹ ਦੁੱਖ ਭਰੀ ਖਬਰ ਅ, ਪਤਾ ਚੱਲਦੀ ਹੈ ਕਿ ਉਹਨਾਂ ਦੇ ਪਿਤਾ ਵੀ ਨੇ ਜੋ ਉਹਨਾਂ ਦਾ ਸਾਥ ਛੱਡ ਗਏ ਨੇ। ਸਿਰ ਤੋਂ ਪਿਤਾ ਦਾ ਵੀ ਸਾਇਆ ਉੱਠ ਗਿਆ ਹੈ ਤੇ ਬਹੁਤ ਹੀ ਅ, ਦੁੱਖ ਦੇ ਵਿੱਚ Khan Saab ਨੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ। ਬਹੁਤ ਹੀ ਅ, ਦੁਖੀ ਨੇ ਕਿਉਂਕਿ ਅ, ਮਾਂ-ਬਾਪ ਦਾ ਸਾਥ ਹਮੇਸ਼ਾ ਜ਼ਰੂਰੀ ਹੁੰਦਾ ਹੈ, ਪਰ ਮਾਂ-ਬਾਪ ਹੀ ਜਦੋਂ ਦੁਨੀਆ ਤੇ ਨਾ ਰਹਿਣ ਤਾਂ ਬਹੁਤ ਮੁਸ਼ਕਿਲ ਸਮਾਂ ਹੋ ਜਾਂਦਾ। ਤਾਂ ਇਸ ਵਿਚਕਾਰ ਅ, Khan Saab ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਕਿਉਂਕਿ ਮਾਂ-ਬਾਪ ਦੋਨਾਂ ਦਾ ਹੀ ਜੋ ਸਾਥ ਹੈ ਖਤਮ ਹੋ ਚੁੱਕਿਆ ਤੇ ਅੱਜ ਉਹਨਾਂ ਦੀਆਂ ਇਸ ਪੈਲੇਸ ਦੇ ਵਿੱਚ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ, ਪੰਡਾਲ ਦੋਨਾ।